ਜੇ ਤੁਸੀਂ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਪਟਿਆਲੇ ਦੇ ਵਿੱਚ ਇੱਕ ਜਗ੍ਹਾ ਦਿਖਾਉਣੇ ਆ ਆਈਸਕ੍ਰੀਮ ਵਿਲਾ ਨਾਮ ਤੋਂ। ਅੰਦਰ ਦੇ ਸੀਟਿੰਗ ਏਰੀਆ ਦੀ ਡੈਕੋਰੇਸ਼ਨ ਤਾਂ ਬਾਈਆਂ ਨੇ ਘੈਂਟ ਕਰੀ ਹੋਈ ਆ ਤੇ ਇੱਥੇ ਆਈਸਕ੍ਰੀਮ ਦੇ ਬਹੁਤ ਜ਼ਿਆਦਾ ਫਲੇਵਰ ਨੇ ਤੇ ਸਾਰੇ ਫਲੇਵਰ ਦੇਖ ਕੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ ਸੀ। ਜੀ ਕਰ ਰਿਹਾ ਸੀ ਵੀ ਸਾਰੇ ਫਲੇਵਰ ਟਰਾਈ ਕਰੇ ਜਾਣ, ਪਰ ਮੈਂ ਟਰਾਈ ਕਰਿਆ ਸੀ ਇਹਨਾਂ ਦਾ ਬਿਸਕੋ ਫਲੇਵਰ। ਤੇ ਇੱਥੇ ਦੀ ਯੂਨੀਕ ਗੱਲ ਮੈਨੂੰ ਇਹ ਲੱਗੀ ਵੀ ਜਿਹੜੇ ਸਪ੍ਰਿੰਕਲ ਨੇ ਆਪਾਂ ਆਪ ਪਾ ਸਕਦੇ ਹਾਂ ਆਈਸਕ੍ਰੀਮ ਦੇ ਉੱਤੇ ਜਿੰਨੇ ਮਰਜ਼ੀ। ਤੇ ਗੁਰਦੀਪ ਨੇ ਆਪਣੇ ਲਈ ਕਰਵਾਈ ਸੀ ਮੈਂਗੋ ਫਲੇਵਰ ਆਈਸਕ੍ਰੀਮ। ਤੇ ਦੋਵੇਂ ਆਈਸਕ੍ਰੀਮਾਂ ਨੇ ਜਿਹੜੇ ਦੇਖਣ 'ਚ ਤਾਂ ਬਹੁਤ ਘੈਂਟ ਲੱਗ ਰਹੇ ਸੀ। ਹੁਣ ਆਪਾਂ ਟੇਸਟ ਕਰਕੇ ਦੇਖਦੇ ਵੀ ਟੇਸਟ ਕਿੱਦਾਂ ਦਾ। ਤੇ ਆਈਸਕ੍ਰੀਮ ਦੇ ਟੇਸਟ ਦੀ ਗੱਲ ਕਰਾਂ ਨਾ, ਟੇਸਟ ਬਹੁਤ ਘੈਂਟ ਸੀ। ਮਿੱਠਾ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬੈਲੈਂਸ ਕਰਿਆ ਹੋਇਆ ਸੀ ਆਈਸਕ੍ਰੀਮ ਦੇ ਵਿੱਚ। ਤੇ ਮੇਰੇ ਤੋਂ ਬਾਅਦ ਗੁਰਦੀਪ ਨੇ ਵੀ ਜਿਹੜੀ mango flavour ice cream try ਕਰੀ। ਤੇ ਆਈਸਕ੍ਰੀਮ ਤੋਂ ਬਾਅਦ ਆਪਣੇ ਆਰਡਰ ਕਰਿਆ ਸੀ ਬਲੂਬੇਰੀ ਚੀਜ਼ ਕੇਕ। ਇਹ ਚੀਜ਼ ਕੇਕ ਖਾਣ ਵਿੱਚ ਬਹੁਤ ਜ਼ਿਆਦਾ ਸੌਫਟ ਸੀ ਤੇ ਬਹੁਤ ਜ਼ਿਆਦਾ ਘੈਂਟ ਲੱਗਿਆ ਮੈਨੂੰ ਇਹ। ਤੇ ਮੇਰੇ ਤੋਂ ਬਾਅਦ ਗੁਰਦੀਪ ਨੇ ਵੀ ਟਰਾਈ ਕਰਿਆ ਚੀਜ਼ ਕੇਕ ਤੇ ਗੁਰਦੀਪ ਨੂੰ ਵੀ ਪਸੰਦ ਆਇਆ। ਤੇ ਲਾਸਟ ਤੇ ਆਏ ਆਪਣੇ ਵੇਫਲਸ। ਤੇ ਜੇ ਓਵਰਆਲ ਟੇਸਟ ਦੀ ਗੱਲ ਕਰਾਂ ਨਾ ਤਾਂ ਸਭ ਚੀਜ਼ਾਂ ਦਾ ਮੈਨੂੰ ਟੇਸਟ ਵਧੀਆ ਲੱਗਿਆ ਇਹਨਾਂ ਦਾ। ਤੇ ਬਾਕੀ ਜੇ ਤੁਸੀਂ ਵੀ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਪਟਿਆਲੇ ਦੇ ਬਾਈ ਨੰਬਰ ਫਾਟਕ ਦੇ ਵਿੱਚ ਸਿਟੀ ਸੈਂਟਰ ਦੇ ਵਿੱਚ ਹੀ ਹੈ ਇਹ ਆਊਟਲੈਟ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਬਾਕੀ ਬਲੌਗ ਕਿਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੇ ਹੋਰ ਬਲੌਗ।